ਰੱਖੜੀਆਂ ਤੇ ਬਾਜ਼ਾਰ ਦੇ ਮਿੱਠੇ ਜ਼ਹਿਰ ਨਾਲੋਂ ਆਹ ਚੀਜ਼ ਹੁੰਦੀ ਹੈ ਜਿਹੜੀ ਭਰਾ ਦੀ ਉਮਰ ਲੰਬੀ ਕਰ ਸਕਦੀ ਹੈ। ਹੋਰ ਤੁਹਾਡੀ ਦੁਨੀਆ ਤੇ ਮੈਨੂੰ ਲੱਗਦਾ ਕੋਈ ਮਠਿਆਈ ਨਹੀਂ ਜਿਹੜੀ ਇੱਕ ਭਰਾ ਦੀ ਉਮਰ ਲੰਬੀ ਕਰ ਸਕਦੀ ਹੈ। ਮਠਿਆਈ ਖਾ ਕੇ ਭਰਾ ਜ਼ਰੂਰ DSR ਲੈ ਸਕਦਾ ਹੈ, ਕੋਈ ਹੋਰ ਤੇਜ਼ਾਬ ਦੀ, ਗੈਸ ਤੇਜ਼ਾਬ ਦੀ ਪ੍ਰੋਬਲਮ ਹੋ ਸਕਦੀ ਹੈ, ਲੇਕਿਨ ਆਹ ਵੀਡੀਓ ਜ਼ਰੂਰ ਦੇਖਿਓ ਤੇ ਭੈਣਾਂ ਦਾ ਹੌਸਲਾ ਵਧਾਇਓ ਤੇ ਕਮੈਂਟ ਵੀ ਜ਼ਰੂਰ ਕਰਿਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਜਿਹੜੀ ਗੱਲ ਦਾ ਇੰਤਜ਼ਾਰ ਸੀ ਮੈਨੂੰ, ਇੱਕ ਸਰਪ੍ਰਾਈਜ਼ ਵੀ ਹੈ ਤੁਹਾਡੇ ਸਾਰਿਆਂ ਵਾਸਤੇ। ਜਿਵੇਂ ਮੈਂ ਕੱਲ ਵੀਡੀਓ ਪਾਈ ਸੀ ਵੀ ਵੱਡੀ ਭੈਣ ਤੋਂ ਰੱਖੜੀ ਬਣਾਈ ਹੈ, ਤੇ ਉਸ ਤੋਂ ਬਾਅਦ ਛੋਟੀਆਂ ਭੈਣਾਂ ਵੀ ਆ ਗਈਆਂ ਮੇਰੇ ਕੋਲੇ, ਤੇ ਛੋਟੀਆਂ ਭੈਣਾਂ ਨੇ ਐਡੀ ਵਧੀਆ ਚੀਜ਼ ਤਿਆਰ ਕਰਕੇ ਲਿਆਂਦੀ ਹੈ ਜਿਹੜੀ ਮੈਂ ਕੱਲ ਵਿਸ਼ ਵੀ ਰੱਖੀ ਸੀ। ਇਹਨਾਂ ਨੂੰ ਪਹਿਲਾਂ ਹੀ ਕਹਿਤਾ ਸੀਗਾ ਵੀ ਮਾਰਕੀਟ ਦਾ ਮਿੱਠਾ ਜ਼ਹਿਰ ਨਹੀਂ ਲੈ ਕੇ ਆਉਣਾ, ਤੇ ਚੀਜ਼ ਐਡੀ ਵਧੀਆ ਲਿਆਏ, ਮੈਨੂੰ ਐ ਲੱਗਦਾ ਵੀ ਰੱਖੜੀ ਬਣਾਉਣ ਤੋਂ ਪਹਿਲਾਂ ਪਹਿਲਾਂ ਮੈਂ ਖਾ ਲਾਂ, ਇੰਨੀ ਵਧੀਆ ਚੀਜ਼ ਹੈਗੀ ਹੈ। ਪਹਿਲਾਂ ਮੈਂ ਤੁਹਾਨੂੰ ਦਿਖਾ ਦਿਆਂ ਪਹਿਲਾਂ ਕਿ ਬਾਅਦ ਚ ਦਿਖਾਉਣੀ ਹੈ? ਪਹਿਲਾਂ ਵਿਖਾ ਦਿਆਂ। ਲਓ ਜੀ, ਪਹਿਲਾਂ ਵੱਡੀ ਆ, ਸੱਚ ਲੜ ਪੈਣਗੇ, ਦੇਖ ਲੈ ਤੂੰ ਕਰਾ। ਇਹ ਆਹ ਦੇਖੋ ਕਿੱਡੀ ਵਧੀਆ ਚੀਜ਼ ਹੈ। ਹੈ ਕੀ ਇਹ? ਇਹ ਤੁਹਾਨੂੰ ਸਭ ਤੋਂ ਬਾਅਦ ਚ ਦੱਸੂਗਾ। ਤੇ ਘਰੋਂ ਤਿਆਰ ਕਰਕੇ ਲਈਏ ਤੇ ਬਹੁਤ ਵਧੀਆ ਐ ਲੱਗਦਾ ਵੀ ਸਾਰੇ ਦੇ ਸਾਰੇ ਖਾ ਜਾ ਇਹ ਮੈਂ। ਤੇ ਇੱਕ ਦੂਜੀ ਭੈਣ ਮੇਰੀ ਇਹ ਜਿਹੜੀ ਇਹ ਤੋਂ ਛੋਟੀ ਹੈ ਤੇ ਮੈਥੋਂ ਤੋਂ ਛੋਟੀ ਹੈ ਹੀ ਹੈ। ਤੇ ਆਹ ਦੇਖੋ ਤੁਸੀਂ ਕਿੰਨੀ ਵਧੀਆ ਚੀਜ਼ ਤਿਆਰ ਕਰਕੇ ਲਈ ਹੈ। ਦੇਖੋ ਤੁਸੀਂ, ਇਹ ਮੈਨੂੰ ਲੱਗਦਾ ਵੀ ਮਾਰਕੀਟ ਦੀ ਕੋਈ ਵੀ ਜਿੰਨੀ ਵੀ ਮਠਿਆਈ ਹੈਗੀ ਹੈ ਮਾਰਕੀਟ ਦੀ, ਹਜ਼ਾਰਾਂ ਰੁਪਏ ਕਿਲੋ ਵੀ ਮਿਲਦੀ ਹੈ ਨਾ, ਉਹਨਾਂ ਨਾਲੋਂ ਵੀ ਮੈਨੂੰ 100 ਗੁਣਾ ਚੰਗੀ ਲੱਗੀ। ਮਨ ਖੁਸ਼ ਹੋ ਗਿਆ ਸਿਰਫ ਇਸੇ ਚੀਜ਼ ਤੋਂ ਹੀ। ਮੈਂ ਆਖਿਆ ਇਹਨਾਂ ਨੇ ਇੰਨਾ ਵਧੀਆ ਮੰਨ ਲਿਆ ਤੇ ਧੰਨਵਾਦ ਪਹਿਲਾਂ ਤਾਂ। ਤੇ ਤੁਸੀਂ ਵੀ ਇਹਨਾਂ ਦੀ ਰੀਸ ਕਰਨੀ ਹੈ, ਇਹਨਾਂ ਨੂੰ ਆਈਡਲ ਮੰਨ ਕੇ ਚੱਲਣਾ ਹੈਗਾ। ਤੇ ਹੁਣ ਆਪਾਂ ਰੱਖੜੀ ਬੰਨ ਲਈਏ, ਜਿਹੜੇ ਪੈਸੇ ਦੇਊਂਗਾ ਉਹ ਮੈਂ ਵੀਡੀਓ ਨਹੀਂ ਬਣਾਉਂਦਾ, ਠੀਕ ਹੈ? ਉਸ ਤੋਂ ਬਾਅਦ ਵੀ ਦੇਖੋ ਤੁਸੀਂ ਭੈਣਾਂ ਭਰਾਵਾਂ ਦਾ ਪਿਆਰ। ਇਹ ਕਹਿੰਦੀਆਂ ਵੀਰੇ ਵੀ ਕੁਝ ਨਹੀਂ ਲੈਣਾ ਅਸੀਂ। ਨਹੀਂ ਲੈਣਾ ਨਾ?
ਨਹੀਂ।
ਦਿਲੋਂ ਨਹੀਂ ਕਹਿੰਦੀਆਂ, ਦੇਖ ਲਓ ਸੱਚੀ ਦਿਲੋਂ ਆ। ਲੈਣਾ ਕਿ ਨਹੀਂ ਲੈਣਾ ਹੈ?
ਨਹੀਂ ਵੀਰੇ, ਨਹੀਂ।
ਪੱਕੀ ਗੱਲ ਹੈ?
ਤੁਹਾਡਾ ਸਾਥ ਬਹੁਤ ਆ।
ਓਏ ਹੋਏ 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 ਹੋਏ। ਇਹ ਕਹਿੰਦੀਆਂ ਤੁਸੀਂ ਸਾਥ ਦਿਓ, ਨਾਲ ਰਹੋ ਦੁੱਖ ਸੁੱਖ ਦੇ ਵਿੱਚ। ਸੋ ਜਿਉਂਦੀਆਂ ਵਸਦੀਆਂ ਰਹਿਣ ਭਾਈ ਮੇਰੀਆਂ ਦੋਨੇ ਛੋਟੀਆਂ ਭੈਣਾਂ। ਤੇ ਆਓ ਆਪਾਂ ਪਹਿਲਾਂ ਰੱਖੜੀ ਦੀ ਰਸਮ ਕਰਦੇ ਹਾਂ, ਫਿਰ ਤੁਹਾਨੂੰ ਖਾ ਕੇ ਦਿਖਾਵਾਂ ਵੀ ਕਿੰਨਾ ਟੇਸਟੀ ਹੈ।
ਲਓ ਜੀ, ਸਭ ਤੋਂ ਪਹਿਲਾਂ ਰੱਖੜੀ ਦੀ ਵਾਰੀ ਹੈ ਸਾਡੀ ਛੋਟੀ ਭੈਣ Manjot, ਜਿਹਨੂੰ ਅਸੀਂ ਪਿਆਰ ਨਾਲ ਕਹਿੰਦੇ ਹਾਂ golu. ਤੇ ਰੱਖੜੀ ਬਹੁਤ ਸੋਹਣੀ ਲੈ ਕੇ ਆਈ ਹੈ, ਬਹੁਤ ਹੀ ਸੋਹਣੀ ਬਾਕਮਾਲ ਰੱਖੜੀ ਹੈਗੀ ਹੈ। ਵੈਸੇ ਮੈਂ ਇਹਨਾਂ ਨੂੰ ਕਹਿੰਦਾ ਹੁੰਦਾ ਵੀ ਰੱਖੜੀਆਂ ਦੇ ਉੱਤੇ ਕੋਈ ਮਹਿੰਗੀ ਰੱਖੜੀ ਦੇ ਉੱਤੇ ਪੈਸੇ ਨਾ ਲਾਓ, ਸਸਤੀ ਸੁੰਦਰ ਟਿਕਾਊ ਅਸਲ ਦੇ ਵਿੱਚ ਧਾਗਾ ਹੋਵੇ ਤਾਂ ਉਹਦੇ ਵਰਗੀ ਰੀਸ ਨਹੀਂ। ਲਓ ਜੀ, ਹੁਣ ਜਿਹੜਾ ਇਹ ਬਣਾ ਕੇ ਲੈ ਕੇ ਆਈ, ਆ ਹਾ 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 ਹਾ, ਕਿਆ ਬਾਤ ਹੈ, ਨਜ਼ਾਰਾ ਆ ਗਿਆ ਖਾ ਕੇ ਤੇ ਬਹੁਤ ਵਧੀਆ ਲੱਗਿਆ। ਤੇ ਤੁਹਾਨੂੰ ਲਾਸਟ 'ਚ ਦੱਸੂ ਕੀ ਬਣਾ ਕੇ ਲੈ ਕੇ ਆਈ ਹੈ, ਤੇ ਮਨ ਬਹੁਤ ਖੁਸ਼ ਹੋਇਆ। ਮੈਂ ਬਾਰ-ਬਾਰ ਕਹਿੰਦਾ ਵੀ ਹਜ਼ਾਰਾਂ ਰੁਪਈਆਂ ਦੀਆਂ ਮਠਿਆਈਆਂ ਇਸ ਚੀਜ਼ ਪਿੱਛੇ ਫੇਲ ਹੈ। ਲਓ ਜੀ, ਹੁਣ ਵਾਰੀ ਆ ਗਈ ਸਾਡੀ sukhpreet, sukhi ਭੈਣ ਦੀ ਆ ਗਈ, ਤੇ ਇਹ ਵੀ ਰੱਖੜੀ ਬਹੁਤ ਸੋਹਣੀ ਲੈ ਕੇ ਆਈ ਹੈ ਤੇ ਬਹੁਤ ਵਧੀਆ ਲੱਗਿਆ। ਤੇ ਇਹ ਜਿਹੜੀ ਚੀਜ਼ ਤਿਆਰ ਕਰਕੇ ਲਿਆਈ ਹੈ ਉਹ ਵੀ ਤੁਹਾਨੂੰ ਦੱਸੂਗਾ, ਮੇਰੀ ਫੇਵਰੇਟ ਚੀਜ਼ ਆ ਉਹ ਵੀ। ਵੈਸੇ ਦੋਨਾਂ ਨੂੰ ਪਤਾ ਨਹੀਂ ਕਿਵੇਂ ਪਤਾ ਲੱਗਿਆ, ਦੋਨੇ ਚੀਜ਼ਾਂ ਮੇਰੀਆਂ ਮਨਪਸੰਦ ਹੈ। ਤੇ ਆਹ ਵੇਖੋ, ਆਹ ਲੱਡੂ ਜਿਹੜਾ ਇਹਨੇ ਬਣਾਇਆ ਨਾ, ਆਹ ਹਾ ਹਾ ਹਾ, ਕਿਆ ਬਾਤ ਹੈ, ਨਜ਼ਾਰਾ ਆ ਗਿਆ ਖਾ ਕੇ ਤੇ ਬਹੁਤ ਵਧੀਆ ਲੱਗਿਆ। ਫਿਰ ਮੈਂ ਭੈਣ ਨੂੰ ਆਖਿਆ ਤੂੰ ਵੀ ਖਾ, ਤੇਰੀ ਵੀ ਲੰਬੀ ਉਮਰ ਹੋਵੇ, ਆਪਾਂ ਕਿਹੜਾ ਕੈਮੀਕਲ ਵਾਲਾ ਜ਼ਹਿਰ ਖਾਂਦੇ ਹਾਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ ਵੀ ਇਹ ਮਠਿਆਈ ਖਾ ਕੇ ਨਾ ਮੈਂ ਕੋਈ DSR ਲਿਆ, ਨਾ ਮੈਂ ਕੋਈ ਤੇਜ਼ਾਬ ਵਾਲੀ ਕੋਈ ਸੀਸੀ ਪੀਤੀ, ਕੁਛ ਨਹੀਂ ਕੀਤਾ। ਦੇਖੋ ਤੁਸੀਂ, ਸਿੰਪਲ ਦੇਗ, ਕੜਾਹ ਪ੍ਰਸ਼ਾਦ, ਜਿੰਨਾ ਵੀ ਆਪਾਂ ਜੋ ਮਰਜ਼ੀ ਕਹਿ ਦਈਏ ਆਪਦੀ ਆਪਦੀ ਭਾਸ਼ਾ 'ਚ, ਭੈਣ ਨੇ ਬੜਾ ਸੋਹਣਾ ਤਿਆਰ ਕੀਤਾ। ਵਿੱਚ ਆਪਣੇ ਡਰਾਈ ਫਰੂਟ, ਬਦਾਮ ਪਾਏ ਆ, ਇਹਨੇ ਪਤਾ ਹੀ ਭਰਾ ਚ ਅਕਲ ਘੱਟ ਆ ਥੋੜ੍ਹੀ ਜੀ, ਡਰਾਈ ਫਰੂਟ ਪਾਏ ਆ, ਬੜੇ ਸੋਹਣੇ ਬਣਾ ਕੇ ਲੈ ਕੇ ਆਈ ਹੈ। ਖਾ ਕੇ ਮੈਨੂੰ ਕੋਈ ਦਿੱਕਤ ਨਹੀਂ ਆਈ। ਆਹ ਦੇਖੋ, ਆਹ ਮੋਤੀਚੂਰ ਦੇ ਲੱਡੂਆਂ ਨੂੰ ਵੀ ਫੇਲ ਕਰਦੀ ਹੈ। ਮੈਂ ਕਹਿੰਦਾ ਇਹੋ ਜਿਹੀ ਮਠਿਆਈ ਮੈਨੂੰ ਲੱਗਦਾ ਵੀ ਕਿਤੇ ਮਿਲਦੀ ਨਹੀਂ ਹੋਣੀ, ਜਾਂ ਤਾਂ ਮਾਂ ਬਣਾਉਂਦੀ ਹੈ ਜਾਂ ਭੈਣ ਬਣਾ ਸਕਦੀ ਹੈ, ਕਿਉਂਕਿ ਇਹ ਹੈ ਗੁੜ ਦੀ ਚੂਰੀ। ਗੁੜ ਦੀ ਚੂਰੀ ਦੇ ਬੜੇ ਸੋਹਣੇ ਲੱਡੂ ਵੱਟ ਕੇ, ਖੋਪੇ ਦੀ ਠੂਠੀ ਕੱਦੂਕਾਸ ਕਰਕੇ, ਪੂਰੀ ਮਿਹਨਤ ਨਾਲ, ਪੂਰੇ ਚਾਅ ਨਾਲ ਭੈਣ ਤਿਆਰ ਕਰਕੇ ਲਿਆਈ। ਸੋ ਬੇਨਤੀ ਹੈ ਭੈਣਾਂ ਨੂੰ ਸ਼ੇਅਰ ਜ਼ਰੂਰ ਕਰਿਓ, ਹੌਸਲਾ ਵਧੇ ਤੇ ਹੋਰ ਵੀ ਇਸ ਚੀਜ਼ ਨੂੰ ਬਣਾਈਏ।